ਇੱਕ ਕਿਸਾਨ ਆਪਣੀ 40,000 ਰੁਪਏ ਦੇ ਸਿੱਕਿਆਂ ਨੂੰ ਬੋਰੇ ਦੇ ਵਿੱਚ ਭਰ ਕੇ ਆਪਣੀ ਭੈਣ ਦੇ ਲਈ ਸਕੂਟਰੀ ਲੈਣ ਦੇ ਲਈ ਪਹੁੰਚਦਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਖਾਸ ਨੇ, ਜਿੱਥੇ ਇੱਕ ਭਰਾ ਦੇ ਵੱਲੋਂ 40,000 ਰੁਪਏ ਦੇ ਸਿੱਕੇ ਲਿਆਂਦੇ ਜਾਂਦੇ ਨੇ ਤੇ ਆਪਣੀ ਭੈਣ ਨੂੰ ਸ਼ੋਰੂਮ ਤੋਂ ਸਕੂਟਰੀ ਦਵਾਈ ਜਾਂਦੀ ਹੈ। ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੇ ਨਾਲ ਬੜਾ ਵਧੀਆ ਵਰਤਾਵ ਕੀਤਾ ਗਿਆ। ਵੇਖੋ ਕਿਵੇਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਭਾਈ ਦੂਜ ਦੇ ਉੱਤੇ ਛੱਤੀਸਗੜ੍ਹ ਦੇ ਜਸ਼ਪੁਰ ਦੇ ਵਿੱਚ ਇੱਕ ਕਿਸਾਨ ਭਰਾ ਦੇ ਵੱਲੋਂ 40,000 ਦੇ ਸਿੱਕਿਆਂ ਦੇ ਨਾਲ ਆਪਣੀ ਭੈਣ ਨੂੰ ਸਕੂਟੀ ਖਰੀਦ ਕੇ ਦਿੱਤੀ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਅੱਗੋਂ ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਟਰੀਟ ਵੀ ਕੀਤਾ ਗਿਆ।
ये किसान भाई आए थे पूरे परिवार के साथ और एक्टिवा लेकर गए हीरानंदा शोरूम से खुशी खुशी हैप्पी दिवाली करते हुए। पूरा एक बोरा सिक्का दिए। ये एक्टिवा गाड़ी देवलाल होंडा शोरूम में खरीदने आए थे अपने सब परिवार के साथ।
ਇੱਕ ਕਿਸਾਨ ਆਪਣੀ 40,000 ਰੁਪਏ ਦੇ ਸਿੱਕਿਆਂ ਨੂੰ ਬੋਰੇ ਦੇ ਵਿੱਚ ਭਰ ਕੇ ਆਪਣੀ ਭੈਣ ਦੇ ਲਈ ਸਕੂਟਰੀ ਲੈਣ ਦੇ ਲਈ ਪਹੁੰਚਦਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਖਾਸ ਨੇ, ਜਿੱਥੇ ਇੱਕ ਭਰਾ ਦੇ ਵੱਲੋਂ 40,000 ਰੁਪਏ ਦੇ ਸਿੱਕੇ ਲਿਆਂਦੇ ਜਾਂਦੇ ਨੇ ਤੇ ਆਪਣੀ ਭੈਣ ਨੂੰ ਸ਼ੋਰੂਮ ਤੋਂ ਸਕੂਟਰੀ ਦਵਾਈ ਜਾਂਦੀ ਹੈ। ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੇ ਨਾਲ ਬੜਾ ਵਧੀਆ ਵਰਤਾਵ ਕੀਤਾ ਗਿਆ। ਵੇਖੋ ਕਿਵੇਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਭਾਈ ਦੂਜ ਦੇ ਉੱਤੇ ਛੱਤੀਸਗੜ੍ਹ ਦੇ ਜਸ਼ਪੁਰ ਦੇ ਵਿੱਚ ਇੱਕ ਕਿਸਾਨ ਭਰਾ ਦੇ ਵੱਲੋਂ 40,000 ਦੇ ਸਿੱਕਿਆਂ ਦੇ ਨਾਲ ਆਪਣੀ ਭੈਣ ਨੂੰ ਸਕੂਟੀ ਖਰੀਦ ਕੇ ਦਿੱਤੀ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਅੱਗੋਂ ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਟਰੀਟ ਵੀ ਕੀਤਾ ਗਿਆ।
ये किसान भाई आए थे पूरे परिवार के साथ और एक्टिवा लेकर गए हीरानंदा शोरूम से खुशी खुशी हैप्पी दिवाली करते हुए। पूरा एक बोरा सिक्का दिए। ये एक्टिवा गाड़ी देवलाल होंडा शोरूम में खरीदने आए थे अपने सब परिवार के साथ।
ਇੱਕ ਕਿਸਾਨ ਆਪਣੀ 40,000 ਰੁਪਏ ਦੇ ਸਿੱਕਿਆਂ ਨੂੰ ਬੋਰੇ ਦੇ ਵਿੱਚ ਭਰ ਕੇ ਆਪਣੀ ਭੈਣ ਦੇ ਲਈ ਸਕੂਟਰੀ ਲੈਣ ਦੇ ਲਈ ਪਹੁੰਚਦਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਖਾਸ ਨੇ, ਜਿੱਥੇ ਇੱਕ ਭਰਾ ਦੇ ਵੱਲੋਂ 40,000 ਰੁਪਏ ਦੇ ਸਿੱਕੇ ਲਿਆਂਦੇ ਜਾਂਦੇ ਨੇ ਤੇ ਆਪਣੀ ਭੈਣ ਨੂੰ ਸ਼ੋਰੂਮ ਤੋਂ ਸਕੂਟਰੀ ਦਵਾਈ ਜਾਂਦੀ ਹੈ। ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੇ ਨਾਲ ਬੜਾ ਵਧੀਆ ਵਰਤਾਵ ਕੀਤਾ ਗਿਆ। ਵੇਖੋ ਕਿਵੇਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਭਾਈ ਦੂਜ ਦੇ ਉੱਤੇ ਛੱਤੀਸਗੜ੍ਹ ਦੇ ਜਸ਼ਪੁਰ ਦੇ ਵਿੱਚ ਇੱਕ ਕਿਸਾਨ ਭਰਾ ਦੇ ਵੱਲੋਂ 40,000 ਦੇ ਸਿੱਕਿਆਂ ਦੇ ਨਾਲ ਆਪਣੀ ਭੈਣ ਨੂੰ ਸਕੂਟੀ ਖਰੀਦ ਕੇ ਦਿੱਤੀ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਅੱਗੋਂ ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਟਰੀਟ ਵੀ ਕੀਤਾ ਗਿਆ।
ये किसान भाई आए थे पूरे परिवार के साथ और एक्टिवा लेकर गए हीरानंदा शोरूम से खुशी खुशी हैप्पी दिवाली करते हुए। पूरा एक बोरा सिक्का दिए। ये एक्टिवा गाड़ी देवलाल होंडा शोरूम में खरीदने आए थे अपने सब परिवार के साथ।
ਇੱਕ ਕਿਸਾਨ ਆਪਣੀ 40,000 ਰੁਪਏ ਦੇ ਸਿੱਕਿਆਂ ਨੂੰ ਬੋਰੇ ਦੇ ਵਿੱਚ ਭਰ ਕੇ ਆਪਣੀ ਭੈਣ ਦੇ ਲਈ ਸਕੂਟਰੀ ਲੈਣ ਦੇ ਲਈ ਪਹੁੰਚਦਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਖਾਸ ਨੇ, ਜਿੱਥੇ ਇੱਕ ਭਰਾ ਦੇ ਵੱਲੋਂ 40,000 ਰੁਪਏ ਦੇ ਸਿੱਕੇ ਲਿਆਂਦੇ ਜਾਂਦੇ ਨੇ ਤੇ ਆਪਣੀ ਭੈਣ ਨੂੰ ਸ਼ੋਰੂਮ ਤੋਂ ਸਕੂਟਰੀ ਦਵਾਈ ਜਾਂਦੀ ਹੈ। ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੇ ਨਾਲ ਬੜਾ ਵਧੀਆ ਵਰਤਾਵ ਕੀਤਾ ਗਿਆ। ਵੇਖੋ ਕਿਵੇਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਭਾਈ ਦੂਜ ਦੇ ਉੱਤੇ ਛੱਤੀਸਗੜ੍ਹ ਦੇ ਜਸ਼ਪੁਰ ਦੇ ਵਿੱਚ ਇੱਕ ਕਿਸਾਨ ਭਰਾ ਦੇ ਵੱਲੋਂ 40,000 ਦੇ ਸਿੱਕਿਆਂ ਦੇ ਨਾਲ ਆਪਣੀ ਭੈਣ ਨੂੰ ਸਕੂਟੀ ਖਰੀਦ ਕੇ ਦਿੱਤੀ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਅੱਗੋਂ ਸ਼ੋਰੂਮ ਵਾਲਿਆਂ ਦੇ ਵੱਲੋਂ ਵੀ ਇਹਨਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਟਰੀਟ ਵੀ ਕੀਤਾ ਗਿਆ।
ये किसान भाई आए थे पूरे परिवार के साथ और एक्टिवा लेकर गए हीरानंदा शोरूम से खुशी खुशी हैप्पी दिवाली करते हुए। पूरा एक बोरा सिक्का दिए। ये एक्टिवा गाड़ी देवनाथ होंडा शोरूम में खरीदने आए थे अपने सब परिवार के साथ।